ਬੀਬੀ ਰਾਜਵਿੰਦਰ ਕੌਰ ਨਦੋਹਰ ਦੀ ਪੁੱਤਰੀ ਹੋਈ ਲਾਪਤਾ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, G Singha ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਨੇੜੇ ਪੱਟੀ ਪਿੰਡ ਨਦੋਹਰ ਦੀ ਵਸਨੀਕ ਬੀਬੀ ਰਾਜਵਿੰਦਰ ਕੌਰ ਦੱਸ ਰਹੀ ਹੈ ਕਿ ਮੇਰੀ ਪੁੱਤਰੀ 14 ਸਾਲ ਦੀ ਹਰਮਨਦੀਪ ਕੌਰ ਪਿਛਲੇ ਕੁਝ ਦਿਨਾਂ ਤੋਂ ਲਾਪਤਾ ਹੈ। ਸਾਡੇ ਸਮਾਜ ਦੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਜੇ ਕਿਸੇ ਨੂੰ ਮਿਲ ਜਾਵੇ ਜਾਂ ਕੁਝ ਪਤਾ ਲੱਗੇ ਤਾਂ ਇਸ ਨੰਬਰ ਤੇ ਸੰਪਰਕ ਕਰਕੇ ਸਾਨੂੰ ਦੱਸਿਆ ਜਾਵੇ। ਸੰਪਰਕ ਨੰਬਰ 8729994377, 8729994377। ਉਹਨਾਂ ਇਹ ਵੀ ਕਿਹਾ ਕਿ ਮੈਂ ਅੱਤ ਦੀ ਗਰੀਬੀ ਰੇਖਾ ਹੇਠ ਜੀ ਰਹੀ ਹਾਂ, ਮੈਂ ਇਕੱਲੀ ਹਾਂ, ਮੇਰਾ ਹੋਰ ਕੋਈ ਵੀ ਸਹਾਰਾ ਨਹੀਂ ਹੈ। ਇਸ ਕਰਕੇ ਮੈਂ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਦੀ ਹਾਂ ਕਿ ਮੇਰੀ ਬੱਚੀ ਨੂੰ ਲੱਭਣ ਵਿੱਚ ਮੇਰਾ ਸਾਥ ਦਿੱਤਾ ਜਾਵੇ। ਮੇਰੀ ਬੱਚੀ ਦੀ ਤਸਵੀਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਦੱਸ ਰਹੀ ਹੈ ਗੁੰਮਸ਼ੁਦਾ ਬੱਚੀ ਦੀ ਮਾਂ ਬੀਬੀ ਰਾਜਵਿੰਦਰ ਕੌਰ, ਪਿੰਡ ਨਦੋਹਰ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਬੀਬੀ ਤੁਹਾਡਾ?
ਰਾਜਵਿੰਦਰ ਕੌਰ।
ਮੈਂ ਪੱਤਰਕਾਰ ਜਸਵੀਰ ਸਿੰਘ। ਮੈਨੂੰ ਪਤਾ ਲੱਗਾ ਕਿ ਤੁਹਾਡੀ ਬੱਚੀ ਗੁੰਮ ਹੋਈ, ਕਿਹੜੀ ਜਗ੍ਹਾ ਤੋਂ ਗੁੰਮ ਹੋਈ?
ਜੱਲੋਕਿਆਂ ਤੋਂ।
ਜੱਲੋਕਿਆ ਤੋਂ?
ਹਾਂਜੀ।
ਤੁਹਾਡਾ ਆਪਣਾ ਪਿੰਡ ਕਿਹੜਾ ਹੈ?
ਨਦੋਹਰ।
ਨਦੋਹਰ ਤੋਂ ਜੱਲੋਕੇ ਗਈ। ਇਹ ਕੀ ਨਾਮ ਬੱਚੀ ਦਾ?
ਹਰਮਨਪ੍ਰੀਤ ਕੌਰ।
ਹਰਮਨ। ਉਹਦੇ ਪਿਤਾ ਦਾ ਨਾਂ ਕੀ ਹੈ?
ਜਲੰਧਰ ਸਿੰਘ।
ਕੀ ਨਾਂ?
ਜਲੰਧਰ ਸਿੰਘ।
ਜਲੰਧਰ ਸਿੰਘ। ਤੁਹਾਡਾ ਆਪਣਾ ਨਾਂ ਕੀ ਹੈ?
ਰਾਜਵਿੰਦਰ ਕੌਰ।
ਤੇ ਤੁਹਾਡੀ ਬੱਚੀ ਕਿੰਨੀ ਉਮਰ ਦੀ ਹੈ?
14 ਸਾਲ।
14 ਸਾਲ ਦੀ।
ਹਾਂਜੀ।
ਉਹ ਗੁੰਮ ਹੋ ਗਈ ਹੈ। ਇਹ ਦੱਸ ਰਹੇ ਸੀ ਤੁਹਾਡੀ ਬੱਚੀ ਗੁੰਮ ਹੋਈ, ਕਿਹੜੇ ਪਿੰਡ ਤੋਂ ਗਈ ਹੈ ਤੇ ਕਿਹੜੇ ਪਿੰਡ ਤੋਂ ਤੁਹਾਨੂੰ ਸ਼ੱਕ ਹੈ?
ਨਦੋਹਰ ਤੋਂ ਗਈ ਜੱਲੋਕਿਆਂ ਤੋਂ।
ਅੱਛਾ, ਜੱਲੋਕੇ ਗਈ ਹੈ।
ਹਾਂਜੀ, ਜੱਲੋਕਿਆਂ ਤੋਂ।
ਨਦੋਹਰ ਤੋਂ ਗਈ ਹੈ ਤੇ ਤੁਹਾਨੂੰ ਕਿਹੜੇ ਕਿਹੜੇ ਪਿੰਡ ਤੇ ਸ਼ੱਕ ਹੈ?
ਸਾਨੂੰ ਜੱਲੋਕਿਆਂ ਤੋਂ ਸ਼ੱਕ ਵਾ।
ਵੀ ਉੱਥੇ ਹੋਏਗੀ।
ਹਾਂਜੀ।
ਤੇ ਤੁਸੀਂ ਇਲਾਕਾ ਨਿਵਾਸੀਆਂ, ਨਗਰ ਨਿਵਾਸੀਆਂ ਨੂੰ ਕੁਛ ਸੁਨੇਹਾ ਦੇਣਾ ਚਾਹੁੰਦੇ ਬੱਚੀ ਲੱਭਣ ਸੰਬੰਧੀ?
ਮੈਂ ਲੱਭਣਾ ਚਾਹੁੰਦੀ ਹਾਂ।
ਲੋਕਾਂ ਨੂੰ ਕਹਿਣਾ ਚਾਹੁੰਦੇ ਹੋ, ਆਪਣਾ ਨੰਬਰ ਦੱਸ ਦਿਓ ਵੀ ਸਾਡੀ ਬੱਚੀ ਨੂੰ ਲੱਭ ਕੇ ਜਿਹਦੇ ਪਤਾ ਲੱਗੇ ਤੇ ਇਸ ਨੰਬਰ ਤੇ ਤੁਹਾਡਾ।
8729994377।
8729
94377।
94377। ਤੁਹਾਡੀ ਬੇਟੀ ਦਾ ਨਾਂ ਕੀ ਹੈ ਜੀ?
ਹਰਮਨਪ੍ਰੀਤ ਕੌਰ।
ਹਰਮਨਪ੍ਰੀਤ ਬੱਚੀ ਹੈ?
ਹਾਂਜੀ।
ਤੁਹਾਡਾ ਨਾਂ ਕੀ ਹੈ?
ਰਾਜਵਿੰਦਰ।
ਤੁਹਾਡੇ ਪਤੀ ਦਾ ਨਾਂ ਕੀ ਹੈ?
ਜਲੰਧਰ ਸਿੰਘ।
ਪਿੰਡ?
ਨਦੋਹਰ।
ਪਿੰਡ ਨਦੋਹਰ ਤੋਂ ਗਈ ਹੈ ਤੇ ਜੱਲੋਕੇ ਵੱਲ।
ਜੱਲੋਕੇ। ਹਾਂਜੀ।
ਉਹਨਾਂ ਪਿੰਡਾਂ 'ਚ ਆਪ ਬੇਨਤੀ ਕਰਨਾ ਚਾਹੁੰਦੇ, ਜੇ ਕਿਸੇ ਨੂੰ ਪਤਾ ਲੱਗੇ ਇਸ ਫੋਨ ਨੰਬਰ ਤੇ ਤੁਹਾਨੂੰ ਸੰਪਰਕ ਕਰ ਸਕਦੇ, ਦੱਸ ਸਕਦੇ।